ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਚੱਕ ਕਲਿਆਣ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਟੌਪ ਕਲਾਸ ਦੇ ਚੰਗੇ ਜਾਨਵਰ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਐਚ ਐਫ ਦਾ ਟੌਪ ਨਗੀਨਾ ਦੂਜਾ ਸੂਆ ਗੱਭਣ ਵੈੜ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਹੜੇ ਵੀਰ ਇਸ ਚੈਨਲ ਤੇ ਆਪਣੀ ਇਸ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਕਾਲ ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ। ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ। ਕੁਲਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਰੰਜਾ ਤਰੇਹਠ ਛੇ ਚੁਤਾਲੀ।
ਨੜਿਨਵੇਂ ਇੱਕ ਚੁਰੰਜਾ ਤਰੇਹਠ ਛੇ ਸੌ ਚੁਤਾਲੀ।
ਤਰੇਹਠ ਛੇ ਚੁਤਾਲੀ।
ਤੇ ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਇਹ ਘਰ ਦੀ ਵੈੜ ਹੈ।
ਤੇ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਇਹ ਹੁਣ ਦੂਜਾ ਸੂੰਦੀ ਹੈ ਜੀ। ਇੱਕ ਸੂਆ ਆਪਾਂ ਘਰੇ ਪਹਿਲਾਂ ਕੀਤਾ ਹਾਂਜੀ।
ਦੂਜਾ ਸੂਆ। ਪਹਿਲਾ ਸੂਆ ਘਰੇ ਪੀਤਾ ਹੈ। ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਨੇ ਘਰੇ ਪਹਿਲਾਂ?
ਤੀਹ ਇਕੱਤੀ ਤੀਹ ਇਕੱਤੀ
ਤੀਹ ਇਕੱਤੀ ਲੀਟਰ। ਤੇ ਐਤਕੀ ਬਾਈ ਕੀ ਉਮੀਦ ਕਰਦੇ ਆ ਜੀ?
ਐਤਕੀ ਇਹ ਵੇਖ ਕੇ ਢਾਂਚਾ ਤਾਂ ਲੱਗਦਾ ਵੀ ਪੈਂਤੀ ਦੇ ਪਲੱਸ ਪੈਂਤੀ ਦੀ ਗਲੀ ਲੈ ਸਕਦੀ।
ਠੀਕ ਆ। ਹਾਂਜੀ, ਕਿੰਨੇ ਦਿਨ ਲੈ ਜੂ ਬਾਈ ਜੀ ਇਹ?
ਇਹ ਪੰਦਰਾਂ ਦਿਨ ਦਿਨ ਪੂਰੇ ਆ ਜੀ। ਪੰਦਰਾਂ ਦਿਨ।
ਪੰਦਰਾਂ ਤਰੀਕ ਨੂੰ ਜੀ, ਯਾਨੀ ਅੱਠ ਦਸ ਦਿਨ ਪਏ ਆ ਜੀ।
ਹਾਂਜੀ, ਦਸ ਦਸ ਦਿਨ ਦਸ।
ਠੀਕ ਹੈ। ਲਓ ਵੀ, ਬਹੁਤ ਚੰਗਾ ਢਾਂਚਾ ਇਹਦੇ। ਬਾਈ ਸੀਮਨ ਇਹਦੇ ਪਤਾ ਕਿਹੜਾ ਲੱਗਿਆ ਜੀ?
ਸਿਮ ਚੰਗਾ ਲੱਗਿਆ, ਉਹ ਸਟਰਾ ਸਾਡੇ ਤੋਂ ਗੁੰਮ ਹੋ ਗਿਆ।
ਅੱਛਾ, ਵੈਸੇ ਚੰਗਾ ਲੱਗਿਆ।
ਉਹ ਚੰਗਾ ਲੱਗਿਆ।
ਲਓ ਵੀ ਮਿੱਤਰੋ, ਘਰੇਲੂ ਪਰਿਵਾਰ ਆ, ਕੋਈ ਵਪਾਰ ਲਾਈਨ ਦਾ ਕੰਮ ਨਹੀਂ ਤੇ ਥਣ ਹਵਾਨਾ ਬਾ ਕਮਾਲ ਆ, ਤੁਸੀਂ ਦੇਖ ਸਕਦੇ ਹੋ। ਮਗਰਲੇ ਪਾਸੇ ਨੂੰ ਘੱਟੋ ਘੱਟ ਅੱਠ ਉਂਗਲਾਂ ਜਿਹੜਾ ਅੱਗੇ ਹਵਾਨਾ ਮਗਰਲੇ ਪਾਸੇ ਦਿਸਦਾ। ਥਣਾਂ ਦੀ ਦੋਸਤੋ ਵਿੱਥ ਚੰਗੀ ਆ, ਸਾਈਜ਼ ਬਹੁਤ ਚੰਗਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਥਣਾਂ ਦੀ ਵਿੱਥ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡਾ ਢਾਂਚਾ ਵੈੜ ਦਾ ਦੋਸਤੋ, ਦੂਜਾ ਸੂਆ ਪਿਓਰ ਐਚ ਐਫ ਚ ਪੈਂਦੀ ਆ, ਦੇਖ ਸਕਦੇ ਹੋ। ਮਾਰਕਿੰਗ ਬਹੁਤ ਚੰਗੀ ਆ, ਠੋਡੀ ਠਾਡੀ ਤੁਸੀਂ ਸਾਹਮਣੇ ਦੇਖ ਸਕਦੇ ਹੋ, ਕੰਨ ਬਹੁਤ ਚੰਗਾ, ਕੱਦ ਕਾਠ ਤੇ ਵੇਲ ਬਹੁਤ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਦਿਖਾਵਾਂਗੇ ਦੋਨਾਂ ਪਾਸਿਆਂ ਤੋਂ। ਤੁਹਾਨੂੰ ਇਹਦਾ ਪਹਿਲਾਂ ਹਵਾਨੇ ਦੀ ਜੱਜਮੈਂਟ ਕਰਾ ਦਈਏ। ਬਿਲਕੁਲ ਪੱਧਰ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਹੁਤ ਵੱਡਾ ਹਵਾਨਾ ਇਹਨੇ ਕਰਮਾਂ ਵਾਲੀ ਨੇ ਤਿਆਰ ਕੀਤਾ ਤੇ ਨਾੜਾਂ ਹਵਾਨੇ ਦੇ ਉੱਤੇ ਦੇਖ ਸਕਦੇ ਹੋ ਤੁਸੀਂ ਸਾਹਮਣੇ ਦੇਖ ਰਹੀਆਂ। ਬਹੁਤ ਹੀ ਸ਼ਾਨਦਾਰ ਹਵਾਨਾ ਦੋਸਤੋ, ਆ ਕੇ ਤੁਸੀਂ ਦੇਖੋਗੇ ਤਾਂ ਵੈੜ ਤੁਹਾਡੇ ਹਰ ਪੱਖ ਤੋਂ ਪਸੰਦ ਆਊਗੀ।
ਮਿਲਕ ਵੇਨ ਦੋਨਾਂ ਪਾਸਿਆਂ ਤੋਂ ਬਹੁਤ ਚੰਗੀ ਆ, ਮੋਟੀ ਲਾਸ ਵਰਗੀ ਆ। ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਦੋਸਤੋ, ਦੋਨਾਂ ਪਾਸਿਆਂ ਤੋਂ ਇੱਕੋ ਜਿਹਾ। ਤੇ ਤੋਰ ਕੇ ਦਿਖਾਇਆ ਤਾਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ।
ਚੱਲ ਦਿਲਬਾਗ।
ਲਓ ਵੀ ਮਿੱਤਰੋ, ਹਵਾਨਾ ਕਰਮਾਂ ਵਾਲੀ ਦਾ ਬਹੁਤ ਵੱਡਾ। ਆ ਕੇ ਤੁਸੀਂ ਦੇਖੋਗੇ ਤਾਂ ਹਰ ਪੱਖ ਤੋਂ ਦੋਸਤੋ ਵੈੜ ਤੁਹਾਡੇ ਪਸੰਦ ਆਊਗੀ। ਪੂਰਾ ਰੇਲ ਗੱਡੀ ਦੇ ਇੰਜਣ ਜਿੱਡਾ ਸਰੀਰ ਆ, ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚ ਕਹੀਏ ਤਾਂ। ਤੇ ਜਦੋਂ ਦੋਸਤੋ ਦਸਾਂ ਦਿਨਾਂ ਨੂੰ ਇਹਨੇ ਤਿਆਰ ਹੋਣਾ ਤੇ ਆ ਢਿੱਲ ਤੁਹਾਨੂੰ ਦਿਸ ਰਹੀ ਆ, ਮੋੜ ਲਓ ਜੀ, ਇਹ ਸਾਰੀ ਇਹਨੇ ਕਵਰ ਕਰ ਲੈਣੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਹਵਾਨਾ ਤੇ ਘਰੇਲੂ ਪਰਿਵਾਰ ਕੋਲੇ ਆ ਦੋਸਤੋ ਇਹ ਵੈੜ। ਚੰਗੇ ਪਸ਼ੂ ਕੁਝ ਕੁ ਗਿਣਤੀ ਦੇ ਵਿੱਚ ਬਾਈ ਜੀ ਰੱਖਦੇ ਆ ਤੇ ਚੰਗਾ ਸੀਮਨ ਭਰਾਇਆ ਹੋਇਆ ਇਹਦੇ, ਸਟਰਾ ਬਾਈ ਜੀ ਹਰਾਂ ਕੋਲੇ ਹੈ ਨਹੀਂਗਾ। ਮੈਡੀਕਲ ਲਾਈਨ ਦਾ ਕੰਮ ਆ ਬਾਈ ਜੀ ਹਰਾਂ ਦਾ ਬਹੁਤ ਚੰਗਾ। ਤੇ ਦੇਖ ਸਕਦੇ ਹੋ ਤੁਸੀਂ, ਥੱਲੋਂ ਤਾਂ ਹੀ ਉੱਪਰੋਂ ਸੂ ਤਾਂ ਹੀ ਲੱਗਿਆ ਹਵਾਨਾ, ਬਹੁਤ ਸਾਫ ਸੁਥਰਾ ਤੇ ਪੱਧਰਾ ਤੇ ਚੰਗਾ ਕੱਦ ਕਾਠ ਆ ਦੋਸਤੋ। ਉੱਪਰੋਂ ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਵਰਗੀ ਸਿੱਧੀ ਆ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜਨਾਬ। ਲਓ ਵੀ ਸੱਜਣੋ, ਮੁੱਲ ਫੋਨ ਤੇ ਹੋ ਜਾਊਗਾ, ਬਿਲਕੁਲ ਜਾਇਜ਼ ਮੁੱਲ ਹੋਊਗਾ, ਕੋਈ ਹਿਲਾ ਨਹੀਂ ਬਾਈ ਨੇ ਵਲਣਾਗਾ। ਤੇ ਟੌਪ ਕਲਾਸ ਵੈੜ ਆ ਕੇ ਵੇਖੋਗੇ ਤੁਹਾਡੇ ਪਸੰਦ ਆਊਗੀ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ, ਸੱਜਣ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਕਮੈਂਟ ਕਰਕੇ ਦੱਸਿਓ ਦੋਸਤੋ ਵੈੜ ਕਿੱਦਾਂ ਦੀ ਲੱਗੀ। ਮਿਲਦੇ ਹਾਂ ਦੋਸਤੋ ਜਲਦੀ, ਧੰਨਵਾਦ ਜੀ।